ਸਾਰਿਆਂ ਨੂੰ ਮੇਰੇ ਵੱਲੋਂ ਸਾਡੇ Vannj staff channel ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਆ ਕਿ ਆਪਣੇ ਜਿੰਨੇ ਵੀ ਭੈਣ ਭਰਾ ਸੋਸ਼ਲ ਮੀਡੀਆ ਤੇ ਕੰਮ ਕਰ ਰਹੇ ਨੇ ਤੇ ਸਾਰਿਆਂ ਨੂੰ ਪਤਾ ਕੀ ਮਾਹੌਲ ਚੱਲ ਰਿਹਾ ਗਾ, ਕਿੰਨਾ ਧੀਆਂ ਭੈਣਾਂ ਗੰਦ ਪਾ ਰਹੀਆਂ ਨੇ, ਹਨਾ। ਇਹਦੇ ਬਾਰੇ ਆਪਾਂ ਨੂੰ ਕੀ ਸੋਚਣ ਦੀ ਜ਼ਰੂਰਤ ਆ ਤਾਂ ਕਿ ਇਹਦੇ ਲਈ ਆਪਣੇ ਅੱਗੇ ਜਾ ਕੇ ਬੱਚਿਆਂ ਤੇ ਪ੍ਰਭਾਵ ਨਾ ਪਵੇ। ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਵੱਧ ਤੋਂ ਵੱਧ ਆਪਣੇ ਵਿੱਚ ਬਦਲਾਵ ਲਿਆ ਸਕੀਏ, ਕੋਸ਼ਿਸ਼ ਕਰੀਏ ਕਿ ਆਪਾਂ ਚੰਗੀ ਤੋਂ ਚੰਗੀ ਵੀਡੀਓ ਦੀ ਪੇਸ਼ਕਸ਼ ਕਰੀਏ। ਹੁਣ ਤੱਕ ਅਸੀਂ ਨੇ ਆਪਦੇ ਚੈਨਲ ਤੇ ਕੋਈ ਵੀ ਇਸ ਤਰ੍ਹਾਂ ਦੀ ਵੀਡੀਓ ਨਹੀਂ ਪਾਈ ਜਿਹਦੇ ਵਿੱਚ ਸਾਨੂੰ ਸ਼ਰਮਿੰਦਾ ਹੋਣਾ ਪਵੇ। ਸੋ ਸਾਡੇ ਬਾਈ ਦਾ ਬਰਥਡੇ ਦਾ ਵੰਜ ਦਾ ਐਕਸੀਡੈਂਟ ਹੋ ਗਿਆ, ਜਿਹਦੇ ਕਰਕੇ ਅਸੀਂ ਤੁਹਾਡੇ ਨਾਲ ਚੈਨਲ ਤੇ ਐਕਟਿਵ ਨਹੀਂ ਰਹਿ ਸਕੇ ਤੇ ਇਸੇ ਕਰਕੇ ਸਾਨੂੰ ਲੋੜ ਆ ਤੁਹਾਡੇ ਸਪੋਰਟ ਦੀ, ਤਾਂ ਕਿ ਸਾਨੂੰ ਵੱਧ ਤੋਂ ਵੱਧ ਸਾਰੇ ਜਾਣੇ ਸਪੋਰਟ ਕਰੋ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਐਂਡ ਕਮੈਂਟ ਵੀ ਜ਼ਰੂਰ ਕਰਿਆ ਕਰੋ, ਨਾਲ ਨਾਲ ਸਾਡੀ ਵੀਡੀਓ ਸ਼ੇਅਰ ਕਰਿਆ ਕਰੋ, ਤਾਂ ਕਿ ਸਾਨੂੰ ਅਸੀਂ ਤੁਹਾਡੇ ਸਪੋਰਟ ਨਾਲ ਅਸੀਂ ਅੱਗੇ ਤੱਕ ਜਾ ਸਕੀਏ, ਅਸੀਂ ਆਪਣੇ ਆਪ ਨੂੰ ਕੁਝ ਬਣਾ ਸਕੀਏ। ਅਸੀਂ ਇਹ ਸਭ ਕੁਝ ਕਰ ਸਕਾਂਗੇ ਤੁਹਾਡੇ ਸਿਰ ਤੇ, ਸੋਥੋਂ ਬਿਨਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ ਹੈਗੇ। ਸੋ ਆਪਾਂ ਜਿੰਨੇ ਵੀ ਸੋਸ਼ਲ ਮੀਡੀਆ ਤੇ YouTube ਹੋਇਆ, ਇੰਸਟਾਗ੍ਰਾਮ ਹੋਇਆ, ਫੇਸਬੁੱਕ ਹੋਇਆ, ਜਿੰਨੇ ਵੀ ਇਹ ਇਹ ਜਿੰਨੀਆਂ ਵੀ ਵੈਬਸਾਈਟ ਤੇ ਆਪਾਂ ਕੰਮ ਕਰ ਰਹੇ ਹਾਂ, ਆਪਾਂ ਮੰਨ ਕੇ ਚੱਲੋ ਇੱਕ ਅਧਿਆਪਕ ਦੀ ਤਰ੍ਹਾਂ ਜੀ, ਇੱਕ ਟੀਚਰ ਦੀ ਤਰ੍ਹਾਂ, ਇਹ ਸਾਰਾ ਕੁਝ ਆਪਣੇ ਸਹਾਰੇ ਆ। ਜਿੰਨਾ ਆਪਾਂ ਆਪਣੇ ਬੱਚਿਆਂ ਨੂੰ ਗੰਦ ਵਿਖਾਵਾਂਗੇ, ਉਹਨਾਂ ਉਦੋਂ ਜ਼ਿਆਦੇ ਆਪਣੇ ਬੱਚੇ ਪਾਉਣਗੇ ਗਾਹਾਂ ਜਾ ਕੇ। ਇਹਦੇ ਵਿੱਚ ਸੋ ਆਪਾਂ ਨੂੰ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਆਪਾਂ ਸੋ ਸਾਰੇ ਮਿਲ ਕੇ ਆਪਣੇ Punjab ਵਿੱਚ ਜਾਂ ਹੋਰ ਭੈਣ ਭਰਾਵਾਂ ਵਿੱਚ ਅੱਗੇ, ਠੀਕ ਆ, ਜੋ ਵੀ ਸੋਸ਼ਲ ਮੀਡੀਆ ਤੇ ਕੰਮ ਕਰ ਰਿਹਾ, ਇਹਦੇ ਵਿੱਚ ਸੁਧਾਰ ਲਿਆਓ ਕਿ ਆਪਾਂ ਚੰਗੀਆਂ ਤੋਂ ਚੰਗੀਆਂ ਵੀਡੀਓ ਪਾਈਏ, ਜਿਹਦੇ ਵਿੱਚ ਆਪਣੇ ਬੱਚਿਆਂ ਤੇ ਜਾਂ ਕੁੜੀਆਂ ਤੇ ਜਾਂ ਮੁੰਡਿਆਂ ਤੇ ਅੱਜ ਕੱਲ੍ਹ ਦੀ ਜਿਹੜੀ ਨਵੀਂ ਜਨਰੇਸ਼ਨ ਆ ਉਹ ਤੇ ਕੋਈ ਗਲਤ ਅਸਰ ਨਾ ਪੈ ਸਕੇ। ਠੀਕ ਆ, ਸਾਰਿਆਂ ਦਾ ਧੰਨਵਾਦ। ਸੋ ਮੇਰੀ ਇਹ ਵੀਡੀਓ ਦੇਖੋ ਤੇ ਅੱਗੇ ਜਾ ਕੇ ਸ਼ੇਅਰ ਕਰੋ, ਕਮੈਂਟ ਕਰੋ। ਜੇ ਮੈਨੂੰ ਕੁਝ ਗਲਤ ਕਿਹਾ ਗਿਆ ਤਾਂ ਇਹਦੇ ਲਈ ਮੈਂ ਮਾਫੀ ਚਾਹੁੰਦੀ ਹਾਂ। ਧੰਨਵਾਦ।